ਕਹਿ ਸਕਦੇ ਤੁਸੀਂ।
ਆ ਸਾਰੇ ਪੱਤੇ ਹੁਣ ਕੱਢੇ ਆ, ਦੇਖੋ।
ਇਹਦੇ ਇਹਦੇ ਥੱਲੇ ਦੇਖੋ, ਆ ਕੰਡਾ ਤਾਰ ਲਾ ਕੇ ਚੰਗੀ ਤਰ੍ਹਾਂ ਪੂਰੀ ਥਾਵਾਂ ਤੋਂ ਬੰਨ੍ਹ ਕੇ ਇਸ ਤਰ੍ਹਾਂ ਸਾਰੇ ਟਰੀ ਗਾਰਡ ਜਿੰਨੇ ਹਾਂ।
ਮੂੰਹ ਮਾਰਦੇ ਸੀ, ਸੂਰ ਮੂੰਹ ਮਾਰਦੇ ਸੀ, ਉਹਨਾਂ ਤੋਂ ਬਚਾ ਕੀਤਾ ਹੋਇਆ।
ਬਚਾ।
ਪੀਐਸਪੀਸੀਐਲ ਦਫਤਰ ਫਾਜ਼ਿਲਕਾ ਵਿਖੇ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤੀ ਗਈ ਗਰੀਨ ਡਰੀਮਸ ਮੁਹਿੰਮ ਨੂੰ ਅੱਜ ਮਹੀਨਾ ਪੂਰਾ ਹੋਣ ਤੇ ਪੀਐਸਪੀਸੀਐਲ ਦੇ ਰਿਟਾਇਰੀ ਕਰਮਚਾਰੀਆਂ ਅਤੇ ਮੌਜੂਦਾ ਐਸਡੀਓ, ਜੇਈ ਤੇ ਹੋਰ ਸਟਾਫ ਕਰਮਚਾਰੀਆਂ ਵੱਲੋਂ ਕੇਕ ਕੱਟ ਕੇ ਮਹੀਨਾ ਦੀ ਖੁਸ਼ੀ ਮਨਾਈ ਗਈ, ਕਿਉਂਕਿ ਗਰੀਨ ਡਰੀਮਸ ਦੇ ਤਹਿਤ ਲਗਾਏ ਗਏ ਬੂਟੇ ਬਹੁਤ ਵਧੀਆ ਚੱਲ ਰਹੇ ਹਨ ਅਤੇ ਅੱਗੇ ਕੀ ਕੀ ਕੀਤਾ ਜਾਏਗਾ, ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗਰੀਨ ਡਰੀਮਸ ਦੇ ਮੈਂਬਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਗ੍ਰੀਨ ਡ੍ਰੀਮਸ ਵੱਲੋਂ ਇੱਕ ਮਹੀਨਾ ਪਹਿਲਾਂ ਜਿਹੜਾ ਪ੍ਰੋਜੈਕਟ ਆਰੰਭਿਆ ਗਿਆ ਸੀ, ਜਿਹੜੇ ਪੀਐਸਪੀਸੀਐਲ ਦੇ ਦਫ਼ਤਰ ਵਿੱਚ ਪੌਦੇ ਲਗਾਉਣ ਦਾ, ਲਗਭਗ ਤੁਹਾਡੀ ਹਾਜ਼ਰੀ ਵਿੱਚ ਹੀ ਸੱਠ ਦੇ ਕਰੀਬ ਪੌਦੇ ਲਗਾਏ ਗਏ ਸੀ ਤੇ ਗ੍ਰੀਨ ਡ੍ਰੀਮਸ ਦੇ ਜਿਹੜੇ ਮੈਂਬਰ ਨੇ ਲਗਾਤਾਰ ਉਹ ਇੱਕ ਮਹੀਨੇ ਤੋਂ ਲੈ ਕੇ ਅੱਜ ਉਹਨਾਂ ਦੀ ਜਿਹੜੀ ਦੇਖਭਾਲ ਕਰ ਰਹੇ ਹੈਗੇ ਤੇ ਇਹ ਸਾਰੇ ਬੂਟੇ ਜਿਹੜੇ ਹੈਗੇ ਆ, ਉਹ ਅੱਜ ਜਿਹੜਾ ਆਪਣਾ ਅ, ਅ, ਸਹੀ ਅ, ਜਿਹੜੀ ਪੋਜੀਸ਼ਨ ਜਾ ਚੁੱਕੇ ਆ ਤੇ ਉਹਨਾਂ ਨੇ ਵਧਣਾ ਸ਼ੁਰੂ ਕਰਤਾ ਹੈਗਾ। ਤੇ ਆਪਾਂ ਅੱਜ ਕੱਲ੍ਹ ਜਿਵੇਂ ਆਮ ਟ੍ਰੈਂਡ ਹੀ ਦੇਖਦੇ ਹਾਂ ਕਿ ਮਹੀਨੇ ਬਾਅਦ ਲੋਕ ਐਨੀਵਰਸਰੀ ਮਨਾਉਂਦੇ ਆ ਜਾਂ ਮਹੀਨੇ ਬਾਅਦ ਬੱਚੇ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਤੇ ਅਸੀਂ ਵੀ ਸੋਚਿਆ ਕਿਉਂਕਿ ਇੱਕ ਤਾਂ ਸਾਰੇ ਜਿਹੜੇ ਅ, ਸਾਡੇ ਗ੍ਰੀਨ ਡ੍ਰੀਮ ਸੁਸਾਇਟੀ ਦੇ ਮੈਂਬਰ ਮਿਹਨਤ ਕਰ ਰਹੇ ਆ, ਉਹਨਾਂ ਸਾਰਿਆਂ ਦਾ ਮਤਲਬ ਕਿ ਧੰਨਵਾਦ ਕੀਤਾ ਜਾਵੇ, ਮੀਟਿੰਗ ਕਰ ਲਈ ਜਾਵੇ ਤੇ ਇੱਕ ਛੋਟਾ ਜਿਹਾ ਫੰਕਸ਼ਨ ਰੱਖ ਲਿਆ ਜਾਵੇ ਤੇ ਕਿਉਂਕਿ ਇਹ ਵੀ ਸਾਡੇ ਬੱਚੇ ਹੈ, ਇਹਨਾਂ ਬੱਚਿਆਂ ਦਾ ਵੀ ਅਸੀਂ ਕੇਕ ਕੱਟ ਦਈਏ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਕੇਕ ਕੱਟਿਆ।
ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਅਸੀਂ ਜਿੰਨੇ ਪੌਦੇ ਲਾਏ ਸੀ, ਸਾਰੇ ਹੀ ਆਪਣੇ ਵੱਧ ਰਹੇ ਹੈ ਤੇ ਅਸੀਂ ਅੱਗੇ ਵੀ ਇਹਨਾਂ ਦਾ ਧਿਆਨ ਰੱਖਾਂਗੇ ਤੇ ਅਗਲੀ ਮਤਲਬ ਆਉਣ ਵਾਲੀ ਪੀੜ੍ਹੀ ਨੂੰ ਹਮੇਸ਼ਾ ਗ੍ਰੀਨਰੀ ਤੇ ਅਹ, ਇਹਦਾ ਫਾਇਦਾ।
ਹਾਂਜੀ ਭਜਨ ਲਾਲ ਜੀ, ਤੁਹਾਡਾ ਕੀ ਕਹਿਣਾ ਗ੍ਰੀਨ ਡਰੀਮਸ ਦੀ ਮੁਹਿੰਮ ਨੂੰ?
ਅੱਜ ਮੈਂ ਤੇ ਸਮਝਦਾ ਵੀ ਬਹੁਤ ਖੁਸ਼ੀ ਦਾ ਦਿਨ ਹੈ। ਆਪਾਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਆ। ਅਸੀਂ ਜਿਹੜੇ ਆਪਣੇ ਹੱਥੀਂ ਬੂਟੇ ਲਾਏ ਇੱਕ ਮਹੀਨੇ ਪਹਿਲਾਂ, ਉਹਨਾਂ ਦਾ ਇੱਕ ਮਹੀਨੇ ਬਾਅਦ ਹੀ ਜਨਮ ਦਿਨ ਮਨਾ ਰਹੇ ਹਾਂ, ਕਿਉਂਕਿ ਉਹ ਬੜੇ ਤੇਜ਼ੀ ਦੇ ਨਾਲ ਬੂਟੇ ਜਿਹੜੇ ਜਵਾਨੀ ਵੱਲ ਵੱਧ ਰਹੇ ਹੈ ਤੇ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ, ਕਿਉਂਕਿ ਇੱਕ ਮਹੀਨੇ ਦੇ ਸਮੇਂ ਦੌਰਾਨ ਜੋ ਗ੍ਰੀਨ ਡ੍ਰੀਮ ਦੇ ਸਾਡੇ ਸਾਰੇ ਸਾਥੀ ਮੈਂਬਰ ਹੈ, ਇਹ ਸਾਰੇ ਹੀ ਬੜੇ, ਚਾਹੇ ਉਹ ਕਿਸੇ ਵੀ ਅਹੁਦੇ ਤੋਂ ਰਿਟਾਇਰ ਹੋਇਆ ਹੈ, ਉਹਨਾਂ ਨੇ ਬੜੀ ਮਿਹਨਤ ਇੱਥੇ ਕੀਤੀ ਹੈ। ਤੁਸੀਂ ਦੇਖੋ, ਤੁਸੀਂ ਸ਼ਹਿਰ ਦੇ ਵਿੱਚ ਕਿਤੇ ਵੀ ਜਾਓਗੇ, ਇਸ ਤਰ੍ਹਾਂ ਦਾ ਉੱਥੇ ਟਰੀ ਗਾਰਡ ਲੱਗਿਆ ਹੋਏਗਾ, ਪਰ ਤਾਰਾਂ ਨਾਲ ਪੂਰਾ ਬੰਨ੍ਹ ਕੇ ਕੋਈ ਵੀ ਜਿਹੜਾ ਪਸ਼ੂ ਉਹਦਾ ਨੁਕਸਾਨ ਨਾ ਕਰ ਸਕੇ, ਇਹ ਸਾਰੇ ਟਰੀ ਗਾਰਡ ਲੱਗੇ ਹੈ। ਔਰ ਜਦੋਂ ਤੁਸੀਂ ਪਿੱਛੇ ਦਿਖਾਓਗੇ ਤਾਂ ਛੇ ਫੁੱਟ ਦੇ ਕਰੀਬ ਇਹ ਟਰੀ ਗਾਰਡ ਹੈ ਤੇ ਇਹਦੇ ਤੋਂ ਬੂਟੇ ਸਿਰਫ ਇੱਕ ਫੁੱਟ ਥੱਲੇ ਰਹਿ ਗਏ। ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦੀ ਇੰਨੀ ਵੱਡੀ ਗਰੋਥ ਹੋਈ ਹੈ। ਤੇ ਇਸ ਕਰਕੇ, ਕਿਉਂਕਿ ਜਿਹੜੀ ਸਾਡੀ ਜ਼ਮੀਨ ਹੈ, ਇਹ ਤਾਂ ਬੜੀ ਉਪਜਾਊ ਹੈ ਜ਼ਮੀਨ ਸਾਡੀ, ਇਹਦੇ ਵਿੱਚ ਸਵਾਲ ਹੈ ਵੀ ਅਸੀਂ ਮਿਹਨਤ ਕਰਕੇ ਇੱਥੇ ਜੋ ਵੀ ਉੱਥੇ ਉਗਾਵਾਂਗੇ। ਸਾਡੇ ਚਾਹੀਦਾ ਹੁਣ ਸਾਨੂੰ ਸਮੇਂ ਦੀ ਲੋੜ ਹੈ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਾਈਏ ਔਰ ਬਹੁਤ ਇਸ ਸਾਲ ਬੂਟੇ ਲੱਗੇ। ਮੈਂ ਬੇਨਤੀ ਵੀ ਇਹ ਕਰਦਾ ਕਿ ਸਾਰੇ ਇਸ ਤਰ੍ਹਾਂ ਹੀ ਬੂਟਿਆਂ ਨੂੰ ਸੰਭਾਲ ਕੇ ਇਹਨਾਂ ਨੂੰ ਆਪਾਂ ਵੱਡਾ ਕਰੀਏ ਤੇ ਇਹ ਟਰੀ ਗਾਰਡ ਜਿਹੜੇ ਆਉਂਦੇ ਸਾਲ ਹੈ, ਇਹ ਟਰੀ ਗਾਰਡ ਹੋਰ ਰੁੱਖ ਲਾ ਕੇ ਫਿਰ ਇਹਨਾਂ ਟਰੀ ਗਾਰਡਾਂ ਦੀ ਵਰਤੋਂ ਕਰਾਂਗੇ। ਇੱਕ ਸਭ ਤੋਂ ਜਿਹੜੀ ਵੱਡੀ ਗੱਲ ਹੈ, ਇੱਕ ਮਿੰਟ ਦੀ ਹੈ ਜੀ ਸਿਰਫ, ਇਹ ਵੱਡੀ ਗੱਲ, ਜਿਹੜਾ ਸਾਡਾ ਨੈਸ਼ਨਲ ਫਲੈਗ ਹੈ, ਜਿਹੜਾ ਸਾਰੇ ਟਰੀ ਗਾਰਡਨ ਉੱਪਰ ਰੰਗ ਕਰਾਇਆ ਹੈ, ਉਹ ਨੈਸ਼ਨਲ ਫਲੈਗ ਦਾ ਜਿਹੜਾ ਰੰਗ ਹੈ, ਉਹ ਅਸੀਂ ਸਾਰਿਆਂ ਤੋਂ ਉੱਪਰ ਕਰਾ ਕੇ ਜਿੱਥੇ ਸਾਡੇ ਸੁੰਦਰਤਾ ਜੀ ਵਾਧਾ ਹੋਇਆ ਹੈ, ਜਿਹੜਾ ਵੀ ਦਫ਼ਤਰ ਆਉਂਦਾ ਵੇਖ ਕੇ ਖੁਸ਼ ਹੁੰਦਾ। ਤੇ ਮੈਂ ਸਾਰਿਆਂ ਦਾ
ਦੇਖੋ ਜੀ, ਰਿਟਾਇਰੀ ਕਰਮਚਾਰੀਆਂ ਨੇ ਸਾਨੂੰ ਇੱਕ ਰਸਤਾ ਦਿਖਾਇਆ ਹੈ। ਅ, ਸਾਡੇ ਵਾਸਤੇ ਇੱਕ ਪ੍ਰੇਰਨਾ ਸਰੋਤ ਨੇ, ਜਿਨ੍ਹਾਂ ਨੇ ਮਤਲਬ ਐਡਾ ਵਧੀਆ ਉਪਰਾਲਾ ਕੀਤਾ ਕਿ ਉਹ ਸਾਡੇ ਦਿਮਾਗ 'ਚ ਇਸ ਤਰ੍ਹਾਂ ਦੇ ਖਿਆਲ ਨਹੀਂ ਆਏ ਸੀਗੇ, ਸਿਰਫ because of ਇਹਨਾਂ ਦੇ ਕਰਕੇ ਆਏ ਹੈ। ਔਰ ਇਹ ਜੋ ਡਿਵੈਲਪਮੈਂਟ ਕੀਤੀ ਗਈ, ਪੌਦੇ ਲਗਾਏ ਗਏ, ਔਰ ਇਸ ਤੋਂ ਵਧੀਆ ਗੱਲ ਕਿ ਅ, ਜਿਹੜਾ ਹੈ ਆਜ਼ਾਦੀ ਦਿਹਾੜੇ ਦੇ ਉੱਪਰ ਜੋ ਇਹ ਸਾਰੇ ਦੇ ਸਾਰੇ ਜੋ ਟਰੀ ਗਾਰਡ ਸੀ, ਇਹਨਾਂ ਨੂੰ ਟਰਾਈ ਕਲਰ ਦਿੱਤਾ ਗਿਆ। ਔਰ ਮਤਲਬ ਅੱਜ ਤੁਸੀਂ ਦੇਖ ਰਹੇ ਹੋ ਕਿ ਜਦੋਂ ਕੋਈ ਦਫ਼ਤਰ ਦੇ ਵਿੱਚ ਐਂਟਰ ਹੁੰਦਾ ਨਾ, ਤਾਂ ਪੂਰਾ ਆਫਿਸ ਜਿਹੜਾ ਤਿਰੰਗੇ ਨਾਲ ਮਤਲਬ ਸਜਿਆ ਨਜ਼ਰ ਆ ਰਿਹਾ ਹੈ। ਤਾਂ ਬਹੁਤ ਬਹੁਤ thanks ਹੈ ਇਹਨਾਂ ਦਾ। ਮੈਂ ਜ਼ਰੂਰੀ ਨਹੀਂ ਕਿ ਜਿਹੜੇ ਆਪਣੇ ਸਾਡੇ ਰਿਟਾਇਰੀ ਸਾਥੀ ਨੇ ਉਹ ਹੀ ਇਸ ਕੰਮ ਵੱਲ ਜਾਣ। ਮੈਂ ਤਾਂ ਬੇਨਤੀ ਕਰਦਾ ਕਿ ਸਾਰੇ ਜੋ ਯੰਗ ਐਸਡੀਓਜ਼ ਆਏ ਨੇ, ਸਾਰੇ ਸਟਾਫ ਨੂੰ, ਮੈਡਮ ਬੈਠੇ ਨੇ, ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਾਰੇ ਜੋ ਹੈ ਇਸ ਟੀਮ ਤੋਂ ਪ੍ਰੇਰਨਾ ਲੈ ਕੇ ਇਹ ਇਹਦੇ ਵਿੱਚ ਮਤਲਬ ਯੋਗਦਾਨ ਪਾਉਣ ਆਪਦਾ। ਔਰ ਵੱਡੀ ਗੱਲ ਇੱਕ ਮੈਂ ਹੋਰ ਕਹੂੰਗਾ ਕਿ ਜਿਸ ਤਰ੍ਹਾਂ ਅ, ਆਪਣੇ ਭਜਨ ਲਾਲ ਜੀ ਨੇ ਕਿਹਾ ਕਿ ਵੀ ਪੌਦੇ ਲਗਾਏ ਗਏ ਨੇ, ਬੜੇ ਪੌਦੇ ਲਗਾਏ ਗਏ ਨੇ, ਆਪਾਂ ਥਾਂ ਥਾਂ ਫਾਊਂਡੇਸ਼ਨ ਬਣੀਆਂ, ਬਹੁਤ ਸਾਰੀਆਂ ਸੰਸਥਾਵਾਂ ਬਣੀਆਂ, ਪੌਦੇ ਲਗਾਏ ਜਾ ਰਹੇ ਨੇ, ਪਰ ਗਰੀਨ ਡਰੀਮ ਜਿਹੜੀ ਇੱਕ ਸੰਸਥਾ ਹੈ, ਇਹਨੇ ਜੋ ਕੀਤਾ ਹੈ, ਪੌਦੇ ਲਗਾਏ ਨਹੀਂ ਬਲਕਿ ਉਹਨਾਂ ਦੀ ਬਹੁਤ ਹੀ ਅੱਛੇ ਤਰੀਕੇ ਨਾਲ ਬੱਚਿਆਂ ਤਰ੍ਹਾਂ ਦੇਖਭਾਲ ਕੀਤੀ ਹੈ। ਮੈਂ ਦੇਖਦਾ ਇੱਕ ਇੱਕ ਬੂਟੇ ਨੂੰ ਬੜੇ ਆਰਾਮ ਨਾਲ ਰੋਜ਼ ਦੇਖਿਆ ਜਾਂਦਾ ਆ ਕੇ, ਇੱਕ ਇੱਕ ਮੈਂਬਰ ਜਿਹੜਾ ਉਹ ਹਰੇਕ ਬੂਟੇ ਨੂੰ ਸੰਭਾਲ ਕੇ ਦੇਖ ਕੇ ਜਾਂਦਾ ਹੈ। ਤਾਂ ਇਸ ਤੋਂ ਮਤਲਬ ਸਿੱਖਣ ਦੀ ਲੋੜ ਹੈ ਕਿ ਪੌਦੇ ਲਗਾਉਣਾ ਹੀ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਪਾਲਣਾ ਪੋਸਣਾ ਬੱਚਿਆਂ ਤਰ੍ਹਾਂ, ਤਾਂ ਹੀ ਆਪਣੇ ਹਰਿਆਲੀ ਪੂਰੀ ਹੋ ਸਕੇਗੀ।
ਜੀ।
ਧੰਨਵਾਦ ਜੀ।
ਹਾਂਜੀ ਬਾਬਾ ਜੀ, ਤੁਹਾਡਾ ਕੀ ਕਹਿਣਾ ਗਰੀਨ ਡਰੀਮ ਮੁਹਿੰਮ ਨੂੰ ਲੈ ਕੇ ਜੀ?
ਤੁਹਾਡਾ ਧੰਨਵਾਦ ਜੀ, ਕਿਉਂਕਿ ਅਸੀਂ ਸੋਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ। ਤੁਸੀਂ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ ਸੀ ਇਹ, ਤੁਸੀਂ ਉਸ ਦਿਨ ਵੀ ਆਏ, ਅੱਜ ਫੇਰ ਜਿਹੜਾ ਅਸੀਂ ਖੁਸ਼ੀ ਸਾਂਝੀ ਕਰਨ ਲਈ ਇਕੱਠੇ ਹੋਏ ਹਾਂ, ਕਿਉਂਕਿ ਜੋ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ ਸੀ, ਅਸੀਂ ਉਸ ਦਿਨ ਹੀ ਤੁਹਾਨੂੰ ਇਹ ਦੱਸਿਆ ਸੀ ਵੀ ਅਸੀਂ ਇਹਨੂੰ ਮਤਲਬ ਲਾਉਣਾ ਹੀ ਨਹੀਂ, ਇਹਨੂੰ ਪਾਲਾਂਗੇ, ਵੱਡੇ ਕਰਾਂਗੇ। ਔਰ ਸਾਨੂੰ ਅੱਜ ਖੁਸ਼ੀ ਹੋਈ ਵੇਖ ਕੇ ਮਹੀਨੇ ਬਾਅਦ ਵੀ ਸਾਡੇ ਬੂਟੇ ਜਿਹੜੇ ਉਹ ਚੱਲ ਪਏ ਨੇ। ਔਰ ਇਸ ਗੱਲ ਦੀ ਸਾਨੂੰ ਹੋਰ ਵੀ ਜਿਹੜੇ ਜਿਵੇਂ ਸਾਡੇ ਐਸ ਡੀ ਓ ਸਾਹਿਬ ਨੇ ਦੱਸਿਆ, ਸਾਡੇ ਅਫੀਸਰ ਸਾਹਿਬਾਨ ਜਿਹੜੇ ਸਾਡੇ ਚੀਫ ਸਾਹਿਬ ਤੇ ਐਸਈ ਸਾਹਿਬ ਵੀ ਇੱਥੇ ਉਹਨਾਂ ਨੇ ਦੌਰਾ ਕੀਤਾ, ਉਹ ਦੇਖ ਕੇ ਗਏ ਨੇ, ਉਹ ਬੜੇ ਖੁਸ਼ ਹੋਏ ਇਸ ਗੱਲ ਦੇ। ਉਹ ਕਹਿੰਦੇ ਵੀ ਅਸੀਂ ਜਿਹੜਾ ਇਸ ਤਰ੍ਹਾਂ ਦਾ ਇਹਨਾਂ ਉਪਰਾਲਾ ਕੀਤਾ, ਇਹ ਮੈਂ ਉਦਾਹਰਨ ਪੇਸ਼ ਕੀਤੀ। ਉਹਨਾਂ ਨੇ ਪਾਰਕ ਜਿਹੜਾ ਪਿੱਛੇ ਪਿਛਲੀ ਵਾਰੀ ਤੁਸੀਂ ਦੇਖਿਆ ਸੀ, ਉਹ ਪਾਰਕ ਵੀ ਤਿਆਰ ਕਰਾਇਆ। ਇਹ ਸਾਡੇ ਗੁੰਬਰ ਸਾਹਿਬ ਨੇ, ਐਸਡੀਓ ਸਾਹਿਬ ਜਿਹੜੇ ਰਿਟਾਇਰ ਨੇ, ਇਹਨਾਂ ਦੀ ਮਿਹਨਤ ਆ ਉਹ 'ਚ ਮਤਲਬ ਇਹੀ ਹੁਣ ਗਵਾਹੀ ਦੇ ਰਹੇ ਨੇ। ਅਸੀਂ ਹਾਲਾਂਕਿ ਪ੍ਰਧਾਨ ਨਹੀਂ ਚੁਣਿਆ, ਅਸੀਂ ਉਹਨਾਂ ਨੂੰ ਪ੍ਰਧਾਨ ਮੰਨਿਆ ਹੀ ਹੋਇਆ। ਅਸੀਂ ਸਾਰੇ ਜਿਹੜੇ ਮੈਂਬਰ ਜਿੰਨੇ ਵੀ ਆ, ਅਸੀਂ ਮਤਲਬ ਉਹ ਕੰਮ ਰਲ ਮਿਲ ਕੇ ਕਰ ਰਹੇ ਹਾਂ ਔਰ ਸਾਨੂੰ ਉਮੀਦ ਆ ਤੁਹਾਡਾ ਸਹਿਯੋਗ ਜਿਹੜਾ ਸਾਨੂੰ ਇਸ ਤਰ੍ਹਾਂ ਹੀ ਮਿਲਦਾ ਰਹੇਗਾ ਜੀ।
ਹਾਂਜੀ ਰੰਗਾ ਸਿੰਘ ਜੀ, ਅਕਸਰ ਵੇਖਿਆ ਜਾਂਦਾ ਸੀ ਵੀ ਜਦੋਂ ਔਨ ਡਿਊਟੀ ਵੀ ਸੀ ਉਦੋਂ ਵੀ ਸਖਤ ਕੰਮ ਕਰਦੇ ਸੀ, ਬੂਟੇ ਲਾਏ ਉਦੋਂ ਵੀ ਕਹੀ ਚਲਾਈ, ਤੇ ਅੱਜ ਬੂਟਿਆਂ ਨੂੰ ਮਹੀਨਾ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ ਕਿ ਜੇ ਗੌਰ ਨਾਲ ਵੇਖਿਆ ਜਾਵੇ ਤਾਂ ਇੱਕ ਇਸ ਸੰਸਾਰ ਦੇ ਵਿੱਚ ਧਰਤੀ ਉਪਗ੍ਰਹਿ ਐਸਾ ਹੈ ਜਿੱਥੇ ਜੀਵਨ ਹੈ, ਔਰ ਇਸ ਜੀਵਨ ਦੇ ਵਿੱਚ ਸਾਡੇ ਵਿਗਿਆਨੀ ਇਹ ਕਹਿ ਰਹੇ ਨੇ ਕਿ ਇੱਕ ਇਸ ਅਸੀਂ ਦੌਰ ਵਿੱਚ ਪਹੁੰਚ ਗਏ ਹਾਂ ਜਿੱਥੇ ਹਰ ਜੀਵ ਜਗਤ ਨੂੰ ਖਤਰਾ ਹੈ। ਤਾਂ ਜੀਵ ਜਗਤ ਦੇ ਖਤਰਾ ਇਸ ਕਰਕੇ ਕਿ ਡੇਢ ਡਿਗਰੀ ਅਗਰ ਟੈਂਪਰੇਚਰ ਵੱਧ ਜਾਂਦਾ ਹੈ ਤਾਂ ਮਾਨਵ ਜਾਤੀ ਲਈ, ਜੀਵ ਜਗਤ ਲਈ ਔਰ ਖੇਤੀਬਾੜੀ ਲਈ ਬੜਾ ਸੰਕਟ ਖੜ੍ਹਾ ਹੋ ਸਕਦਾ ਹੈ। ਤਾਂ ਇਸ ਗੱਲ ਨੂੰ ਅਸੀਂ ਮਹਿਸੂਸ ਕਰਦੇ ਹੋਏ ਛੋਟਾ ਜਿਹਾ ਉਪਰਾਲਾ ਕੀਤਾ ਹੈ, ਕਿਉਂਕਿ ਅਸੀਂ ਬਿਜਲੀ ਬੋਰਡ ਵਿੱਚ ਨੌਕਰੀ ਕਰਨ ਤੋਂ ਬਾਅਦ ਰਿਟਾਇਰ ਹੋਏ ਹਾਂ ਔਰ ਸਾਡਾ ਇੱਥੇ ਬੜਾ ਲਗਾਓ ਹੈ, ਮੋਹ ਹੈ। ਤਾਂ ਅਸੀਂ ਇਸ ਨੂੰ ਇੱਕ ਹਰਾ ਭਰਾ ਕਰਨ ਦਾ ਉਪਰਾਲਾ ਕੀਤਾ ਹੈ ਔਰ ਆਉਣ ਵਾਲੇ ਟਾਈਮ ਅਸੀਂ ਲੋਕਾਂ ਵਿੱਚ ਵੀ ਇਹ ਏਜੰਡਾ ਬਣਾ ਕੇ ਲੈ ਕੇ ਜਾਵਾਂਗੇ ਕਿ ਅਗਰ ਇਸ ਧਰਤੀ ਉੱਪਰ ਜਿੰਦਾ ਰਹਿਣਾ ਹੈ ਤਾਂ ਗਰੀਨਰੀ ਵੱਧ ਤੋਂ ਵੱਧ ਲਗਾ ਕੇ ਤਾਂ ਹੀ ਅਸੀਂ ਬਚ ਸਕਦੇ ਹਾਂ। ਧੰਨਵਾਦ।
ਹਾਂਜੀ ਸੰਧੂ ਸਾਹਿਬ, ਤੁਹਾਡਾ ਕੀ ਕਹਿਣਾ ਗਰੀਨ ਡਰੀਮ ਦੇ ਵਿੱਚ ਤੁਸੀਂ ਬੜਾ ਬੜ ਚੜ੍ਹ ਕੇ ਭਾਗ ਲੈਂਦੇ ਹੋ?
ਗੱਲ ਇਹ ਹੈ ਵੀ ਜਿੱਦੇ ਅਸੀਂ ਇਹ ਪ੍ਰੋਜੈਕਟ ਸ਼ੁਰੂ ਕੀਤਾ, ਇਹ ਗੁੰਬਰ ਸਾਹਿਬ ਦਾ ਇਹ ਪ੍ਰਪੋਜ਼ਲ ਸੀਗੀ, ਇਹ ਸੁਪਨਾ ਸੀਗਾ ਕਿ ਅਸੀਂ ਇੱਥੇ ਪੌਦੇ ਲਾਈਏ ਤੇ ਉਹਨਾਂ ਨੂੰ ਪਾਲੀਏ। ਜਿਸ ਦਿਨ ਸ਼ੁਰੂ ਕੀਤਾ ਉਸ ਦਿਨ ਤੋਂ ਸਾਡਾ ਰੈਗੂਲਰ ਸਟਾਫ, ਜਿਵੇਂ ਹੁਣ ਤਿੰਨ ਐਸ ਡੀ ਓ ਵੀ ਆਏ ਹੋਏ ਆ, ਐਸ ਡੀ ਓ ਸਟੋਰ ਆਏ, S D O city, S D O suburban, ਇਹਨਾਂ ਦਾ ਵੀ ਫਾਈਨੈਂਸ਼ਲੀ ਯੋਗਦਾਨ ਵੀ ਹੈ। ਸਾਡੇ ਲਾਈਨਮੈਨ, ਸਹਾਇਕ ਲਾਈਨਮੈਨ ਵੀ ਸਾਡੇ ਨਾਲ ਸਹਿਯੋਗ ਕਰਦੇ ਆ। ਅਸੀਂ ਜਿਹੜੇ ਰਿਟਾਇਰੀ ਆ, ਸਾਡੇ ਕੋਲ ਖੁੱਲ੍ਹਾ ਟਾਈਮ ਹੈ, ਸਾਨੂੰ ਕੋਈ ਦਫ਼ਤਰ ਦੀਆਂ ਪਰੇਸ਼ਾਨੀਆਂ ਨਹੀਂ ਗੀਆਂ। ਇਸ ਕਰਕੇ ਅਸੀਂ ਸ਼ਾਮ ਵਕਤ ਹਰ ਰੋਜ਼ ਸ਼ਾਮ ਨੂੰ ਛੇ ਵਜੇ ਇੱਥੇ ਇਕੱਠੇ ਹੋਣਾ, ਚਾਹੇ ਅਸੀਂ ਪਾਣੀ ਲਾਈਏ, ਚਾਹੇ ਜਿਵੇਂ ਇਹਨਾਂ ਦੀ ਸਾਂਭ ਸੰਭਾਲ, ਕੋਈ ਕਟਿੰਗ ਫਟਿੰਗ ਕੁਛ ਵੀ ਕਰੀਏ, ਅਸੀਂ ਉਸ ਨੂੰ ਸਾਂਭਣ ਲਈ ਪੂਰਾ ਦਿਲੋਂ ਅਸੀਂ ਸਾਰੇ ਲੱਗੇ ਹੋਏ ਹਾਂ। ਅਤੇ ਹੁਣ ਅਸੀਂ ਵੇਖਿਆ ਕਿ ਸਾਰੇ ਪੌਦੇ ਜਿਹੜੇ ਉਹ ਬਾਰਿਸ਼ ਵੀ ਹੋਣ ਕਰਕੇ ਅਤੇ ਸਾਡੇ ਪਾਲਣ ਕਰਕੇ ਵੀ ਉਹਨਾਂ ਨੇ ਨਵੇਂ ਪੱਤੇ ਕੱਢਣੇ ਸ਼ੁਰੂ ਕਰਤੇ ਅਤੇ ਗਰੋਥ ਸ਼ੁਰੂ ਕਰਤੀ ਹੈ। ਇਹ ਮੇਰੀ ਸਾਰਿਆਂ ਨੂੰ ਅਪੀਲ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ ਕਿ ਅਸੀਂ ਜੇ ਬਚਣਾ, ਜੇ ਅਸੀਂ ਇਹ ਮਤਲਬ ਕਿ ਹੜ੍ਹਾਂ ਤੋਂ ਜਾਂ ਜੋ ਵੀ ਹੈ ਜਿਵੇਂ ਵੀ ਬਚਣਾ, ਤੇ ਸਾਨੂੰ ਪੌਦੇ ਲਾਉਣੇ ਹੀ ਪੈਣੇ ਆ। ਸਾਡੇ ਆਉਣ ਵਾਲਾ ਜਿਹੜੀ ਜਨਰੇਸ਼ਨ ਹੈ ਉਹਦੇ ਲਈ ਵੀ ਅਸੀਂ ਕੁਝ ਕਰਕੇ ਜਾਈਏ, ਮੇਰੀ ਇਹੀ ਅਪੀਲ ਹੈ।
ਅਸੀਂ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ ਸੀਨੀਅਰ ਸਟਾਫ ਤੋਂ ਆਪਣੇ ਸਟੋਰ ਵਿੱਚ ਕਾਫੀ ਬੂਟੇ ਲਗਾਏ ਆ ਅਤੇ ਆਪਣੇ ਸਟੋਰ ਨੂੰ ਹਰਾ ਭਰਾ ਬਣਾਇਆ। ਇਹ ਇੱਕ ਇਹਦਾ ਇਹ ਵੀ ਫਾਇਦਾ ਕਿ ਦਿਨੋਂ ਦਿਨ ਤਾਪਮਾਨ ਕਾਫੀ ਵੱਧ ਰਿਹਾ, ਹਰ ਘਰ ਏ ਸੀ ਲੱਗ ਰਿਹਾ ਆ ਅਤੇ ਪੌਦੇ ਲੱਗਣਗੇ ਤਾਂ ਥੋੜ੍ਹਾ ਜਿਹਾ ਤਾਪਮਾਨ ਵੀ ਸਹੀ ਹੋਏਗਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।